ਮੈਂ ਹਰਪ੍ਰੀਤ ਸਿੰਘ ਜੱਸੋਵਾਲ। ਅੱਜ ਅਸੀਂ ਖੜੇ ਹਾਂ ਪਿੰਡ ਕਾਉਂਕੇ, ਕਾਉਂਕੇ ਗੁਰੂਸਰ, ਜਿੱਥੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਪਿੰਡ ਆ ਇਹ। ਸੋ ਇਹ ਮੇਰੇ ਪਿੱਛੇ ਜਿਹੜਾ ਤੁਸੀਂ ਗੁਰਦੁਆਰਾ ਸਾਹਿਬ ਵੇਖ ਰਹੇ ਹੋ, ਤਸਵੀਰਾਂ ਨੇ ਤੁਹਾਨੂੰ ਜਿਹੜੀਆਂ ਵਿਖਾ ਰਹੇ ਹਾਂ, ਇਹ ਉਹ ਗੁਰਦੁਆਰਾ ਸਾਹਿਬ ਆ ਜਿੱਥੋਂ ਉੱਨੀ ਸੌ ਤਰਾਨਵੇਂ ਦੇ ਵਿੱਚ ਭਾਈ ਸਾਹਿਬ ਨੂੰ ਇੱਥੋਂ ਕਥਾ ਕਰ ਰਹੇ ਸੀ ਤੇ ਉਹਨਾਂ ਨੂੰ ਅੰਦਰ ਪਰਚੀ ਭੇਜੀ ਗਈ ਸੀ ਤੇ ਉਸ ਦੇ ਵਿੱਚ ਦੱਸਿਆ ਗਿਆ ਸੀਗਾ ਕਿ ਤੁਹਾਨੂੰ ਪੁਲਿਸ ਲੈਣ ਆਈ ਹੈ। ਤਾਂ ਉਹਨਾਂ ਨੇ ਕਿਹਾ ਕਿ ਮੈਂ ਕਥਾ ਕਰਕੇ ਪਿੰਡ ਜਾਵਾਂਗਾ। ਪਿੰਡ ਜਾ ਕੇ ਉਹਨਾਂ ਨੇ ਪ੍ਰਸ਼ਾਦਾ ਪਾਣੀ ਛਕਿਆ, ਇਸ਼ਨਾਨ ਕੀਤਾ ਤੇ ਉਸ ਤੋਂ ਬਾਅਦ ਉਹ ਪੁਲਿਸ ਦੇ ਨਾਲ ਚਲੇ ਗਏ ਸੀ। ਸੋ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੀਆਂ ਦਿਖਾ ਰਹੇ ਹਾਂ। ਹਮਦਰਦ ਟੀਵੀ ਉਸ ਜਗ੍ਹਾ ਦੇ ਉੱਤੇ ਪਹੁੰਚਿਆ। ਇਕੱਤੀ ਸਾਲ ਪਹਿਲਾਂ ਦੀ ਜਿਹੜੀ ਘਟਨਾ ਹੈਗੀ ਆ, ਤੋਂ ਅੱਜ ਇਕੱਤੀਵੀਂ ਜਿਹੜੀ ਬਰਸੀ ਆ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਮਨਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਅੰਦਰ ਦੀਆਂ ਦਿਖਾਉਣੇ ਆ ਤੇ ਇਹ ਉਹ ਗੁਰਦੁਆਰਾ ਸਾਹਿਬ ਆ, ਤੁਸੀਂ ਵੇਖੋ, ਗੁਰਦੁਆਰਾ ਸਾਹਿਬ ਗੁਰੂਸਰ ਕਾਉਂਕੇ ਪਾਤਸ਼ਾਹੀ। ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਅੱਜ ਇਕੱਤੀਵੀਂ ਬਰਸੀ ਉਹਨਾਂ ਦੇ ਪਿੰਡ ਕਾਉਂਕੇ ਗੁਰੂਸਰ ਦੇ ਵਿੱਚ ਮਨਾਈ ਜਾ ਰਹੀ ਆ। ਸੋ ਸਾਡੇ ਨਾਲ ਹੈੱਡ ਗ੍ਰੰਥੀ ਨੇ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡਾ ਨਾਮ?
ਦਾਸ ਭਾਈ ਜਸਵਿੰਦਰਪਾਲ ਸਿੰਘ ਨਾਮ ਹੈ ਜੀ। ਗੁਰਦੁਆਰਾ ਗੁਰੂਸਰ ਕਾਉਂਕੇ ਪਾਤਸ਼ਾਹੀ ਛੇਵੀਂ ਦਾਸ ਇੱਥੇ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਿਹਾ ਹੈ।
ਅੱਜ ਅੱਜ ਜਿਹੜੀ ਉਰੇ ਕੀ ਪ੍ਰੋਗਰਾਮ?
ਅੱਜ ਜੀ ਇੱਥੇ ਇੱਕ ਤੇ ਨਵਾਂ ਸਾਲ ਦੋ ਹਜ਼ਾਰ ਚੌਵੀ ਦਾ ਆਗਮਨ ਹੈ, ਸਿੱਖ ਸੰਗਤਾਂ ਇਸ ਕਰਕੇ ਵੀ ਵਿਸ਼ੇਸ਼ ਕਰਕੇ ਆ ਰਹੀਆਂ ਨੇ। ਦੂਸਰਾ, ਸਿੱਖ ਪੰਥ ਦੇ ਅਕਾਲ ਤਖਤ ਦੇ ਸਾਬਕਾ ਜਥੇਦਾਰ ਭਾਈ ਗੁਰਦੇਵ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਇਹ ਸਿੱਖ ਸੰਗਤਾਂ ਵੱਲੋਂ, ਇਲਾਕੇ ਦੀਆਂ ਸੰਗਤਾਂ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਇਹ ਬਰਸੀ ਸਮਾਗਮ ਰੱਖਿਆ ਹੋਇਆ ਹੈ, ਜਿਹਦੇ ਵਿੱਚ ਦੂਰ ਦੁਰਾਡੇ ਤੋਂ ਸਿੱਖ ਸੰਗਤਾਂ ਪਹੁੰਚ ਵੀ ਰਹੀਆਂ ਨੇ ਤੇ ਗੁਰੂ ਕੇ ਗੁਰੂ ਘਰ ਵਿੱਚੋਂ ਰਾਗੀ ਜਥਿਆਂ ਨੇ ਵੀ ਹਾਜ਼ਰੀਆਂ ਭਰੀਆਂ ਨੇ। ਹੋਰ ਵੀ ਸਿੱਖ ਸੰਗਤਾਂ, ਹੋਰ ਵੀ ਪ੍ਰਚਾਰਕ ਸਾਹਿਬਾਨ ਆ ਰਹੇ ਨੇ ਤੇ ਬੜੇ ਸ਼ਾਂਤਮਈ ਢੰਗ ਦੇ ਨਾਲ, ਕੋਈ ਹੁੱਲੜਬਾਜ਼ੀ ਨਹੀਂ, ਕੋਈ ਕਿਸੇ ਕਿਸਮ ਦਾ ਦਿਖਾਵਾ ਨਹੀਂ, ਇੱਕ ਬੜੇ ਸ਼ਾਂਤ ਢੰਗ ਦੇ ਨਾਲ ਗੁਰੂ ਮਹਾਰਾਜ ਦੇ ਦਰ ਦੀ ਮਰਿਆਦਾ ਨੂੰ ਮੁੱਖ ਰੱਖਦਿਆਂ ਬੜੇ ਸਹਿਜ ਦੇ ਨਾਲ ਬਰਸੀ ਸਮਾਗਮ ਚੱਲ ਰਹੇ ਨੇ ਔਰ ਉਹਨਾਂ ਦੀ ਇਸ ਯਾਦ ਦੇ ਵਿੱਚ ਅੰਮ੍ਰਿਤ ਸੰਚਾਰ ਵੀ ਹੋ ਰਿਹਾ ਹੈ।
ਤਕਰੀਬਨ ਪੰਦਰਾਂ ਵੀਹ ਪ੍ਰਾਣੀ ਅੰਮ੍ਰਿਤ ਸੰਚਾਰ ਵਿੱਚ ਅੰਮ੍ਰਿਤ ਛਕਣ ਵਾਲੇ ਹਨ। ਸੋ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਕੁਝ ਬੜੇ ਸ਼ਾਂਤਮਈ ਢੰਗ ਨਾਲ ਹੋ ਰਿਹਾ ਹੈ।
ਸੋ ਇਹ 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 ਉਹੀ ਜਗ੍ਹਾ ਵਾ ਜਿੱਥੋਂ ਭਾਈ ਸਾਹਿਬ ਉਸ ਦਿਨ ਕਥਾ ਕਰ ਰਹੇ ਸੀ ਤੇ ਇੱਥੋਂ ਹੀ ਉਹਨਾਂ ਨੂੰ ਲਿਜਾਇਆ ਸੀ, ਉਹੀ ਜਗ੍ਹਾ ਵਾ?
ਹਾਂਜੀ, ਦੇਖੋ ਜੀ, ਦਾਸ ਦੀ ਉਮਰ ਤੇ ਹੈ ਛੋਟੀ, ਲੇਕਿਨ ਜਿੰਨਾ ਕੁ ਪਰਿਵਾਰ ਤੋਂ ਜਾਂ ਹੋਰ ਸਿੰਘਾਂ ਤੋਂ ਪਤਾ ਲੱਗਿਆ ਵੀ ਇਹ ਉਹੀ ਸਥਾਨ ਹੈ ਜਿੱਥੋਂ ਉਹਨਾਂ ਨੂੰ ਸਮੇਂ ਦੀ ਪੁਲਿਸ ਲੈ ਕੇ ਜਾਂਦੀ ਹੈ। ਉਹ ਜੋ ਵਾਕਿਆ ਸੀ ਉਹ ਦਾਸ ਨੇ ਅੱਖੀਂ ਤੇ ਤਾਂ ਨਹੀਂ ਵੇਖਿਆ, ਪਰ ਜਿਵੇਂ ਸਿੰਘਾਂ ਨੇ ਦੱਸਿਆ ਵੀ ਇੱਥੋਂ ਹੀ ਪੁਲਿਸ ਘੇਰਾਬੰਦੀ ਕਰਕੇ ਉਹਨਾਂ ਨੂੰ ਲੈ ਕੇ ਜਾਂਦੀ ਹੈ ਔਰ ਅੱਗੋਂ ਵੀ ਜਿਸ ਤਰ੍ਹਾਂ ਉਹਨਾਂ ਦੀ ਸ਼ਹੀਦੀ ਹੁੰਦੀ ਹੈ, ਉਹ ਸਾਰਾ ਅੱਜ ਦੇ ਦੀਵਾਨਾਂ ਵਿੱਚ ਵੀ ਜਿਹੜੇ ਪੁਰਾਣੇ ਸਿੰਘ ਨੇ ਉਹ ਸੁਣਾ ਵੀ ਰਹੇ ਹਨ ਉਹਨਾਂ ਦਾ।
ਠੀਕ ਹੈ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਇਕੱਤੀ ਸਾਲ ਹੋ ਚੁੱਕੇ ਨੇ ਤਾਂ ਉਹਨਾਂ ਦੀ ਬਰਸੀ ਵੀ ਮਨਾਈ ਜਾ ਰਹੀ ਆ। ਸੋ ਅੱਜ ਸਿੱਖ ਸੰਗਤਾਂ ਇੱਥੇ ਇਕੱਠੀਆਂ ਵੀ ਹੁੰਦੀਆਂ, ਸਿਮਰਨਜੀਤ ਸਿੰਘ ਮਾਨ ਵੀ ਆਏ ਨੇ ਤੇ ਉਹਨਾਂ ਦੇ ਨਾਲ ਗੱਲ ਕਰਦੇ ਆ ਤੇ ਉਹਨਾਂ ਤੋਂ ਜਾਣਦੇ ਆ ਕਿ ਕੀ ਕਹਿਣਾ ਚਾਹੋ ਥੋੜਾ ਜਿਹਾ। ਬਾਬੀ, ਕੀ ਕਹਿਣਾ ਚਾਹੋਗੇ ਜੀ, ਅੱਜ ਬਰਸੀ ਮਨਾਈ ਜਾ ਰਹੀ ਹੈ ਜੀ?
ਮੈਂ ਸਾਰਾ ਕੁਝ ਤਾਂ ਕਹਿਤਾ ਸਰ ਸਾਹਿਬ, ਹੁਣ ਤੁਸੀਂ ਪੁੱਛੋ ਕੀ ਕਹਿਣਾ।
ਤੁਸੀਂ ਦੱਸੋ ਜੀ।
ਨਹੀਂ, ਮੈਂ ਤਾਂ ਕਹਿਤਾ ਸਾਰਾ, ਤੁਸੀਂ ਸੁਣਿਆ ਹੋਊਗਾ।
ਤੇ ਹਾਂਜੀ, ਇੰਨੇ ਸਾਲ ਹੋ ਗਏ ਇਨਸਾਫ ਨਹੀਂ ਮਿਲਿਆ ਹੈਗਾ, ਸੋ ਹੁਣ ਜਿਹੜੀ ਰਿਪੋਰਟ ਆਈ ਆ ਉਸ ਵਾਸਤੇ
ਮੇਰਾ ਮਤਲਬ ਹੈ ਕਿ ਸਾਨੂੰ ਸਿੱਖਾਂ ਨੂੰ ਜਿੰਨਾ ਚਿਰ ਅਸੀਂ ਆਜ਼ਾਦ ਖਾਲਿਸਤਾਨ ਨਹੀਂ ਬਣਦਾ, ਸਾਨੂੰ ਇਨਸਾਫ ਨਹੀਂ ਮਿਲ ਸਕਦਾ ਹਿੰਦੂਤਵਾ ਦੇ ਥੱਲੇ, ਠੀਕ ਹੈ? ਤੇ ਜਿੰਨਾ ਚਿਰ ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਆਪਣਾ ਅਲੱਗਾ ਮੁਲਕ, ਇੱਕ buffer state Islamic Pakistan, Hindu India, communist ਚੀਨ ਦੇ ਵਿਚਾਲੇ ਨਹੀਂ ਬਣਾਉਂਦੇ, ਓਨਾ ਚਿਰ ਇਨਸਾਫ ਸਾਨੂੰ ਨਹੀਂ ਮਿਲ ਸਕਦਾ। ਸਗੋਂ ਹੁਣ ਇਸ਼ਾਰਾ ਦੇਖੋ, ਮੋਦੀ ਸਾਹਿਬ ਦੀ ਸਰਕਾਰ ਬਾਹਰ ਦੇ ਮੁਲਕਾਂ ਦੇ ਵਿੱਚ ਜਿਹੜੇ ਸਿੱਖ ਖਾਲਿਸਤਾਨ ਦਾ ਨਾਂ ਲੈਂਦੇ ਹੈ, ਉਹਨਾਂ ਨੂੰ ਅਸੈਸੀਨੇਟ, ਕਤਲ ਕਰਾਈ ਜਾਂਦੇ ਆ। ਜਿਵੇਂ ਨਿੱਜਰ ਸਾਹਿਬ ਨੂੰ ਕਰਤਾ, ਰਿਪੁਦਮਨ ਸਿੰਘ ਮਲਕ ਨੂੰ ਕਰਤਾ, ਸੁਖਦੂਲ ਸਿੰਘ ਨੂੰ ਕਰਤਾ, ਅਵਤਾਰ ਸਿੰਘ ਖੰਡੇ ਨੂੰ ਕਰਤਾ, ਪਰਮਜੀਤ ਸਿੰਘ ਪੰਜਵੜ ਨੂੰ ਕਰਤਾ, ਰੋਡੇ ਨੂੰ ਕਰਤਾ, ਦੀਪ ਸਿੰਘ ਸਿੱਧੂ ਨੂੰ ਹਰਿਆਣੇ 'ਚ ਕਰਤਾ, ਮੂਸੇਵਾਲੇ ਨੂੰ ਪੰਜਾਬ 'ਚ ਕਰਤਾ। ਇਹ ਇਸ਼ਾਰੇ ਹੁੰਦੇ ਆ ਕਿ ਅਸੀਂ ਹਿੰਦੂਆਂ ਦੀ ਵੋਟ ਲੈਣੀ ਹੈ ਤੇ ਉਹਨਾਂ ਨੂੰ ਦਿਖਾਉਣਾ ਹੈ ਕਿ ਇਹ ਜਿਹੜੇ ਸਿੱਖ ਹੈਗੇ ਹੈ, ਇਹ ਬਗਾਵਤ ਕਰਦੇ ਹੈ ਤੇ ਮੁਸਲਮਾਨ ਬਗਾਵਤ ਕਰਦੇ ਹੈ, ਅਸੀਂ ਦੋਨਾਂ ਨੂੰ ਠੋਕ ਕੇ ਰੱਖਿਆ ਹੋਇਆ। ਸਮਝ ਗਏ? ਇਹ ਇੱਕ ਸਟ੍ਰੈਟਜੀ ਹੈ ਅਗਲਾ ਇਲੈਕਸ਼ਨ ਜਿੱਤਣ ਦੇ ਲਈ ਕਿ ਅਸੀਂ ਸਿੱਖਾਂ ਨੂੰ ਵੀ ਨਹੀਂ ਛੱਡਿਆ। ਜੇ ਉਹ ਪਾਕਿਸਤਾਨ 'ਚ ਰਹਿੰਦੇ, ਉੱਥੇ ਵੀ ਠੋਕਤੇ। ਠੀਕ ਹੈ।
ਹਾਂਜੀ।
Thank you. ਜਥੇਦਾਰ ਸਾਹਿਬ, ਕਿਵੇਂ ਦੇਖਦੇ ਹੋ, ਲੰਬੇ ਅਰਸੇ ਦੇ ਬਾਅਦ ਰਿਪੋਰਟ ਜਿਹੜੀ ਆ ਜਨਤਕ ਹੁੰਦੀ ਆ ਤੇ ਸਿ- ਸਿੱਖਾਂ ਦੇ ਹੱਕ 'ਚ ਵੀ ਜਿਹੜੀ ਆ ਉਹ ਭੁਗਤ ਦੀ ਰਿਪੋਰਟ ਨਜ਼ਰ ਆਉਂਦੀ, ਪੁਲਿਸ ਦਾ ਦੋਹਰਾ ਚਿਹਰਾ ਨਜ਼ਰ ਆਉਂਦਾ, ਤਾਂ ਕਿਵੇਂ ਦੇਖਦੇ ਹੋ?
ਮੈਨੂੰ ਤਾਂ ਨਹੀਂ ਪਤਾ ਨਹੀਂ, ਅਸੀਂ ਤਾਂ ਇਹ ਲਿਖਵਾਈ ਹੈ ਰਿਪੋਰਟ ਤੇ ਸਾਡੇ ਕੋਲੋਂ ਤਾਂ ਕੋਈ ਅਸੀਂ ਇਨਸਾਫ ਸਾਨੂੰ ਦਿਖਿਆ ਨਹੀਂ। ਹੁਣੇ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਆ ਨਿੱਜਰ ਸਾਹਿਬ ਨੂੰ ਮਾਰਿਆ, ਸ਼ਹੀਦ ਕੀਤਾ ਹੈ, ਉਦੋਂ ਸੁਖਬੀਰ ਸਿੰਘ, ਉਹਨਾਂ ਦੇ ਸਰਦਾਰਨੀ ਸਾਹਿਬ ਨੂੰ ਵੀ ਮੈਂ ਕਿਹਾ, ਉਹ ਸਾਰਾ ਤੁਸੀਂ ਸੁਣਿਆ ਹੋਇਆ, ਕੋਈ ਨਹੀਂ ਗੱਲ ਕਰਨ ਨੂੰ ਤਿਆਰ ਤੁਹਾਡੀ ਲੀਡਰ। ਮੇਰਾ ਮਤਲਬ ਕੱਲਾ ਅਕਾਲੀ ਦਲ ਅੰਮ੍ਰਿਤਸਰ ਹੈ ਜਿਹੜੀ ਗੱਲ ਕਰਦਾ, ਬਾਕੀ ਤਾਂ ਕੋਈ ਲੀਡਰ ਤੁਸੀਂ ਸੁਣਿਆ ਕਿਸੇ ਨੇ ਨਾਂ ਲਿਆ ਹੋਏ ਪਰਮਜੀਤ ਸਿੰਘ ਪੰਜਵੜ ਦਾ, ਰੋਡੇ ਦਾ ਜਾਂ ਖੰਡੇ ਦਾ ਜਾਂ ਨਿੱਜਰ ਦਾ ਜਾਂ ਮਲਕ ਦਾ? ਕਿਸੇ ਨੇ ਲਿਆ ਹੀ ਨਹੀਂ ਹੈ।
ਜੀ ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਬੀਪੀ ਤਿਵਾੜੀ ਦੀ ਰਿਪੋਰਟ ਆ, ਲੱਗਦਾ ਜੇ ਉਸ- ਉਸ ਸਮੇਂ ਜਿਸ ਸਮੇਂ ਜਨਤਕ ਹੋਣੀ ਚਾਹੀਦੀ ਸੀ ਉਸ ਸਮੇਂ ਹੋ ਜਾਂਦੀ ਤਾਂ ਹੁਣ ਤੱਕ ਜਿਸ ਤਰ੍ਹਾਂ ਝੂਠੇ ਮੁਕਾਬਲਿਆਂ ਦਾ ਵੀ ਇੱਕ ਪਰਦਾਫਾਸ਼ ਹੋਇਆ ਪਿਛਲੇ ਦਿਨ ਪਵਨ
ਅਸੀਂ ਤਾਂ ਕਰਤੀ ਸੀ, ਸਾਡੇ ਅਸੀਂ ਤਾਂ ਪਾਤੀ ਸੀਗੀ, ਅਸੀਂ ਤਾਂ ਹਾਈ ਕੋਰਟ ਕੇਸ ਵੀ ਕਰਤਾ ਸੀ, ਪਰ ਨਹੀਂ ਇਹ ਮੰਨਿਆ ਗਿਆ ਸਾਡਾ।
ਹੂੰ ਜੀ, ਤੇ ਹੁਣ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਐਸਜੀਪੀਸੀ ਨੂੰ ਵੀ ਆਰਡਰ ਕਰ ਰਹੇ ਤੇ ਸੰਸਦ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਵੀ ਬੋਲ ਰਹੇ ਆ, ਲੱਗਦਾ ਕਿ ਮਤਲਬ ਹੁਣ ਉਹਨਾਂ ਨੂੰ ਥੋੜਾ ਸਿੱਖ ਕੌਮ ਦੀ ਜਿਹੜੀ ਆ ਫਿਕਰ ਸਤਾਉਣ ਲੱਗ ਪਈ ਹੈ?
ਪਤਾ ਨਹੀਂ ਕਿ ਕੀ ਪਤਾ ਇਹ ਕਾਹਦੇ ਲਈ ਕਰਦੇ ਹੋਣ, ਪਰ ਵੀਹ ਤਰੀਕ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੇ ਕਿਹਾ ਸੀ ਵੀਹ ਦਸੰਬਰ ਨੂੰ ਅਸੀਂ ਬੰਗਲਾ ਸਾਹਿਬ ਤੋਂ ਚੱਲ ਕੇ ਪਾਰਲੀਮੈਂਟ ਤੱਕ ਇੱਕ ਬਹੁਤ ਵੱਡਾ ਮੁਜ਼ਾਹਰਾ ਕਰਾਂਗੇ। ਅਸੀਂ ਸਾਰੇ ਤਿਆਰ ਸੀਗੇ, ਪਰ ਉਹ ਆਖਰੀ ਮੌਕੇ ਦੇ ਉੱਤੇ ਕੈਂਸਲ ਕੀਤਾ ਗਿਆ, ਜਿਹਦੀ ਵਜ੍ਹਾ ਸੀਗੀ ਕਿ ਬਾਦਲ ਦਲੀਆਂ ਦਾ ਸਮਝੌਤਾ ਬੀਜੇਪੀ ਦੇ ਨਾਲ ਹੋ ਚੁੱਕਿਆ। ਤਾਂ ਮੇਰਾ ਮਤਲਬ ਜੇ ਇਹੋ ਜਿਹੀਆਂ ਖੇਡਾਂ ਤੁਹਾਡੇ ਨਾਲ ਖੇਡਦੇ ਐ, ਪਤਾ ਨਹੀਂ ਆਪਾਂ ਨੱਟ ਕੇਸ ਹੋਵਾਂਗੇ ਜਿਹੜੇ ਫੇਰ ਉਹਨਾਂ ਦੀ ਢੂਈ ਪਿੱਛੇ ਫਿਰਦੇ ਆ।
ਅੱਛਾ, ਇਲੈਕਸ਼ਨ ਦੇ ਵਿੱਚ ਜਿਹੜੀ ਇਹਨਾਂ ਦਾ ਹੋਣ ਜਾ ਰਿਹਾ ਜੀ, ਆਮ ਦਾ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ, ਅਕਾਲੀ ਦਲ ਦਾ ਤੇ ਬੀਜੇਪੀ ਦਾ, ਕੀ ਕਹੋਗੇ
ਕੀ
ਜਿਹੜਾ ਅਲਾਈਅੰਸ ਹੋਣ ਜਾ ਰਿਹਾ ਜੀ ਇੰਡੀਆ
ਸਰ?
ਫਿਰ ਅਸੀਂ ਲੜਾਂਗੇ ਜਦ,
ਅਲਾਈਅੰਸ।
ਹਾਂਜੀ,
ਹਾਂ ਲੜਾਂਗੇ, ਤੁਸੀਂ ਵੀ ਆ ਜਿਓ ਜੇ ਤੁਹਾਡੇ ਚਣਕ ਹੋਈ ਉਸ ਵੇਲੇ। ਹਾਂ।
ਚਲੋ ਠੀਕ ਹੈ ਜੀ, ਧੰਨਵਾਦ ਜੀ। ਤੁਸੀਂ ਸੁਣਿਆ ਕਿ ਸਿਮਰਨਜੀਤ ਸਿੰਘ ਮਾਨ ਨੇ ਕਿਸ ਤਰ੍ਹਾਂ ਦੱਸਿਆ ਕਿ ਸਾਨੂੰ ਇਨਸਾਫ ਨਹੀਂ ਮਿਲਦਾ ਜਦ ਤੱਕ ਅਸੀਂ ਇੱਕ ਵੱਖਰੀ ਸਟੇਟ ਨਹੀਂ ਬਣਾਉਂਦੇ ਹੈਗੇ। ਸੋ ਹਾਲਾਂਕਿ ਪਾਰਲੀਮੈਂਟ ਦੇ ਵਿੱਚ ਉਹਨਾਂ ਵੱਲੋਂ ਪਹਿਲਾਂ ਵੀ ਇਹ ਗੱਲ ਆਖੀ ਗਈ ਸੀ, ਤਾਂ ਉਹਨਾਂ ਵੱਲੋਂ ਇਹ ਵੀ ਗੱਲ ਕਿਹਾ ਕਿ ਅਲਾਈਅੰਸ ਜੇਕਰ ਹੁੰਦਾ ਤਾਂ ਉਸ ਦਾ ਅਸੀਂ ਡਟ ਕੇ ਮੁਕਾਬਲਾ ਕਰਾਂਗੇ ਅਤੇ ਲੜਾਂਗੇ ਵੀ। ਇੰਨੇ ਚਿਰ ਬਾਅਦ ਅਸੀਂ ਜਥੇਦਾਰ ਨੂੰ, ਜੋ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸੀ, ਸੋ ਉਹਨਾਂ ਨੂੰ ਵੀ ਜਿਹੜਾ ਇਨਸਾਫ ਨਹੀਂ ਦਵਾ ਸਕੇ, ਤਾਂ ਕਿਤੇ ਨਾ ਕਿਤੇ ਸਾਡੀ ਵੀ ਕਮੀ ਹੈ। ਜਦ ਤੱਕ ਰਿਪੋਰਟ ਹੋਈ ਹੈਗੀ ਆ, ਸੋ ਹੁਣ ਹੁਣ ਜਿਹੜੀ ਵੱਡੀ ਗੱਲ ਇਨਸਾਫ ਦਿਵਾਉਣ ਦੀ ਆਖੀ ਜਾ ਰਹੀ ਹੈ, ਇਸ ਇਨਸਾਫ ਕਦੋਂ ਮਿਲਦਾ ਜਾਂ ਨਹੀਂ ਮਿਲਦਾ, ਕਿਸ ਤਰ੍ਹਾਂ ਮਿਲੇਗਾ, ਸੋ ਇਹ ਵੀ ਇੱਕ ਵੱਡਾ ਸਵਾਲ ਹੈ। ਕੈਮਰਾਮੈਨ ਮੋਹਨ ਸਿੰਘ ਦੇ ਨਾਲ ਹਰਪ੍ਰੀਤ ਸਿੰਘ ਜੱਸੋਵਾਲ, ਹਮਦਰਦ ਟੀਵੀ, ਕਾਉਂਕੇ ਕਲਾਂ।